ਭਗਵਾਨ ਦੀ ਭਗਤੀ ਹੀ ਵਿਅਕਤੀ ਦਾ ਜੀਵਨ ਸਫਲ ਬਣਾਉਂਦੀ ਹੈ। ਡਾਕਟਰ ਨਵੀਨ ਸ਼ਰਮਾ। ਸ਼੍ਰੀ ਰਾਮ ਆਸ਼ਰਮ ਮੰਦਿਰ ਵਿਖੇ ਸਾਲਾਨਾ ਮੂਰਤੀ ਸਥਾਪਨਾ ਉਤਸਵ ਦੇ ਸੰਬੰਧ ਵਿੱਚ ਕਰਵਾਏ ਗਏ ਸ਼੍ਰੀਮਦ ਭਾਗਵਤ ਸਪਤਾਹ ਗਿਆਨ ਜੱਗ ਦੇ ਪੰਜਵੇਂ ਦਿਨ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਦਾ ਇਕੱਠ ਹੋਇਆ। ਆਚਾਰਿਆ ਡਾਕਟਰ ਨਵੀਨ ਸ਼ਰਮਾ ਨੇ ਇਸ ਸਮਾਗਮ ਵਿੱਚ ਹਾਜ਼ਰ ਭਾਰੀ ਭੀੜ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਭਗਵਾਨ ਦੀ ਭਗਤੀ ਹੀ ਜੀਵਨ ਦਾ ਸਾਰ ਹੈ। ਭਗਵਾਨ ਦੀ ਭਗਤੀ ਹੀ ਜੀਵਨ ਨੂੰ ਸਫਲ ਬਣਾਉਂਦੀ ਹੈ। ਇਸ ਮੌਕੇ ਸ਼ਰਧਾਲੂ ਸ਼੍ਰੀ ਰਾਮ ਮੰਦਿਰ ਦੇ ਵਿੱਚ ਪੂਰੇ ਜੋਸ਼ ਨਾਲ ਨੱਚਦੇ ਝੂਮਦੇ ਦਿਖਾਈ ਦਿੱਤੇ। ਸਾਰੇ ਹੀ ਮਾਹੌਲ ਆਨੰਦਮਈ ਹੋ ਗਿਆ। ਇਸ ਮੌਕੇ ਮੁੱਖ ਯਜਮਾਨ ਸੌਰਵ ਜੈਨ, ਅਨੂ ਜੈਨ ਅਤੇ ਯਜਮਾਨ ਕ੍ਰਿਸ਼ਨ ਸਿੰਗਲਾ, ਸ਼ਸ਼ੀ ਸਿੰਗਲਾ, ਗੌਰਵ ਸਿੰਗਲਾ, ਵਨੀਤ ਗਰਗ, ਵਿਪਨ ਕੁਮਾਰ, ਮਮਤਾ ਰਾਣੀ, ਇੰਦਰਪਾਲ ਗਰਗ, ਕੁਸੁਮ ਗਰਗ ਆਦਿ ਹਾਜ਼ਰ ਸਨ। ਸ਼੍ਰੀ ਰਾਮ ਆਸ਼ਰਮ ਮੰਦਿਰ ਕਮੇਟੀ ਦੇ ਪ੍ਰਧਾਨ ਤਰਨ ਬਾਂਸਲ ਨੇ ਦੱਸਿਆ ਕਿ ਸ਼੍ਰੀਮਦ ਭਾਗਵਤ ਸਪਤਾਹ ਗਿਆਨ ਯੱਗ 'ਚ ਸ਼ਰਧਾਲੂ ਬੜੀ ਸ਼ਰਧਾ ਦੇ ਨਾਲ ਭਾਗ ਲੈ ਰਹੇ ਹਨ ਤੇ ਆਪਣੀ ਯੋਗਦਾਨ ਦੇ ਰਹੇ ਹਨ। ਉਹਨਾਂ ਕਿਹਾ ਕਿ ਉਹਨਾਂ ਦੀ ਕਮੇਟੀ ਮੰਦਿਰ ਦੀ ਤਰੱਕੀ ਲਈ ਹਰ ਸੰਭਵ ਯਤਨ ਕਰ ਰਹੀ ਹੈ। ਇਸ ਮੌਕੇ ਨਰੇਸ਼ ਭੋਲਾ, ਸੁਰੇਸ਼ ਕਾਨੂੰਗੋ, ਐਡਵੋਕੇਟ ਇੰਦਰਪਾਲ ਗਰਗ, ਐਡਵੋਕੇਟ ਸੁਭਾਸ਼ ਗੋਇਲ, ਮਾਸਟਰ ਪ੍ਰੇਮ ਚੰਦ ਕੁਲਾਰਾਂ ਵਾਲੇ, ਮਹਿੰਦਰ ਸਿੰਘ, ਗੁਰਦਿਆਲ ਸਿੰਘ, ਗੁਰਦਿਆਲ ਗਰਗ, ਪ੍ਰੇਮ ਚੰਦ, ਸੌਰਵ ਜੈਨ, ਆਤਮਾ ਰਾਮ ਗੋਇਲ, ਓਮ ਪ੍ਰਕਾਸ਼ ਬਲੇਚਾ, ਰਾਮਦਾਸ ਕਾਂਸਲ, ਨਿਰਮਲਾ ਦੇਵੀ ਜੀਰਕਪੁਰ, ਮਦਨ ਗੋਪਾਲ, ਮੰਗਤ ਰਾਏ ਕਾਂਸਲ, ਸੁਨੀਤਾ ਗਰਗ, ਬਿਮਲਾ ਗਰਗ, ਪਿੰਕੀ, ਸ਼ਿਵਾਨੀ, ਵਨੀਤਾ, ਸੁਨੀਤਾ, ਉਮੇਸ਼, ਰਿਤੇਸ਼ ਸਿੰਗਲਾ, ਰੀਚਾ ਸਿੰਗਲਾ, ਵਿਸ਼ਵੇਸ਼ ਸਿੰਗਲਾ, ਏਕਤਾ ਸਿੰਗਲਾ, ਤਨੂ ਸਿੰਗਲਾ, ਪਰਮ ਅਗਰਵਾਲ, ਗੁਰਮੀਤ ਸ਼ਰਮਾ, ਰਾਜੀਵ ਗਰਗ ਅਤੇ ਵੱਖ-ਵੱਖ ਕੀਰਤਨ ਗਰੁੱਪਾਂ ਦੇ ਮੈਂਬਰ ਵੀ ਹਾਜ਼ਰ ਸਨ।